ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਬੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਪ੍ਰਾਚੀਨ ਹਰੀ ਮੰਦਰ ਅਰਬਨ ਸਟੇਟ ਬਟਾਲਾ ਵਿਖੇ ਸਾਵਨ ਦੇ ਅਖੀਰਲੇ ਸੋਮਵਾਰ ਵੀ ਸੰਗਤਾਂ ਦਾ ਭਾਰੀ ਰਸ਼ ਦੇਖਣ ਨੂੰ ਮਿਲਿਆ। ਓਮ ਨਮੋ ਸ਼ਿਵਾਏ ਦੇ ਜੈਕਾਰ ਨਾਲ ਗੂੰਜਿਆ ਹਰੀ ਮੰਦਰ ਅਰਬਨ ਸਟੇਟ ਬਟਾਲਾ। ਭਗਤਾਂ ਵੱਲੋਂ ਕੀਤਾ ਗਿਆ ਪੰਚਮੁਖੀ ਸ਼ਿਵਲਿੰਗ ਜੀ ਦਾ ਖੀਰ, ਬਿਸਕੁਟ, ਟੌਫੀਆਂ, ਚਾਕਲੇਟ, ਫਰੂਟੀ ਆਦਿ ਕਨਫੈਕਸ਼ਨਰੀ ਦੇ ਸਮਾਨ ਨਾਲ ਸ਼ਿੰਗਾਰ। ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਜਿਹੜਾ ਵੀ ਭਗਤ ਸਾਵਨ ਦੇ ਮਹੀਨੇ ਵਿੱਚ ਆਪਣੀ ਅਰਜ਼ੀ ਲਿਖ ਕੇ ਭੋਲੇਨਾਥ ਜੀ ਨੂੰ ਅਰਪਣ ਕਰਦਾ ਹੈ, ਭਗਵਾਨ ਭੋਲੇਨਾਥ ਜੀ ਉਸ ਦੀਆਂ ਮਨੋਕਾਮਨਾਵਾਂ, ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਭਗਵਾਨ ਭੋਲੇ ਸ਼ੰਕਰ ਜੀ ਦੀ ਮਹਾਆਰਤੀ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਮਹਾਆਰਤੀ 'ਚ ਵੀ ਸੰਗਤਾਂ ਦਾ ਭਾਰੀ ਰਸ਼ ਦੇਖਣ ਨੂੰ ਮਿਲਿਆ। ਬੇਰਿੰਗ ਯੂਨੀਅਨ ਕ੍ਰਿਸਚਨ ਕਾਲਜ ਦੇ ਪ੍ਰਿੰਸੀਪਲ ਸ਼੍ਰੀ ਅਸ਼ਵਨੀ ਕਾਂਸਾ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਇਸ ਮੰਦਿਰ ਦੇ ਹਰ ਕਣ ਕਣ 'ਚ ਭੋਲੇ ਸ਼ੰਕਰ ਜੀ ਵਿਰਾਜਮਾਨ ਹਨ। ਉਹਨਾਂ ਕਿਹਾ ਕਿ ਇਹ ਮੰਦਿਰ ਬਹੁਤ ਹੀ ਪ੍ਰਾਚੀਨ ਹੈ, ਕਿਉਂਕਿ ਇਸ ਮੰਦਿਰ ਵਿੱਚ ਇੱਕ ਐਸੀ ਐਨਰਜੀ ਹੈ ਜੋ ਤੁਹਾਨੂੰ ਪਰਮਾਤਮਾ ਦੇ ਨਾਲ ਜੋੜਦੀ ਹੈ। ਉਹਨਾਂ ਨੇ ਅਪੀਲ ਕੀਤੀ ਕਿ ਜੋ ਵੀ ਭਗਤ ਹਲੇ ਤੱਕ ਇਸ ਮੰਦਿਰ 'ਚ ਨਹੀਂ ਆਏ, ਉਹਨਾਂ ਨੂੰ ਇੱਕ ਵਾਰ ਇੱਥੇ ਜ਼ਰੂਰ ਨਤਮਸਤਕ ਹੋਣਾ ਚਾਹੀਦਾ ਹੈ ਅਤੇ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ। ਉੱਥੇ ਹੀ ਮੰਦਿਰ ਦੇ ਮੁੱਖ ਸੇਵਾਦਾਰ ਸ਼੍ਰੀ ਸੰਜੀਵ ਕੁਮਾਰ ਜੀ ਅਤੇ ਪੰਡਿਤ ਸਤਿੰਦਰ ਕੁਮਾਰ ਜੀ ਨੇ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕੀਤਾ ਕਿ ਉਹਨਾਂ ਵੱਲੋਂ ਸਾਵਨ ਦੇ ਇਸ ਅਖੀਰਲੇ ਸੋਮਵਾਰ ਵੀ ਮੰਦਿਰ 'ਚ ਸ਼ਿਰਕਤ ਕਰਕੇ ਹਰ ਤਰ੍ਹਾਂ ਦੀ ਸੇਵਾ ਨਿਭਾਈ ਗਈ ਹੈ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸੋਲਾਂ ਅੱਠ ਵੀਹ ਸੌ ਪੱਚੀ ਨੂੰ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਰੀ ਮੰਦਰ ਅਰਬਨ ਸਟੇਟ ਬਟਾਲਾ ਵਿਖੇ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਵੇਗਾ ਅਤੇ ਅਟੁੱਟ ਲੰਗਰ ਵੀ ਵਰਤਾਇਆ ਜਾਵੇਗਾ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਇਸ ਮਹਾਆਰਤੀ ਦੀਆਂ ਕੁਝ ਲਾਈਵ ਤਸਵੀਰਾਂ ਤੇ ਤੁਹਾਨੂੰ ਦਿਖਾਵਾਂਗੇ ਕਿ ਆਰਤੀ ਤੋਂ ਬਾਅਦ ਕੰਜਕ ਪੂਜਨ ਕਰਕੇ ਆਈ ਹੋਈ ਸੰਗਤ ਨੂੰ ਅਟੁੱਟ ਪ੍ਰਸ਼ਾਦ ਵੀ ਵੰਡਿਆ ਗਿਆ।
ਪਰਿਵਾਰ ਕੀ ਜੈ। ਓਮ ਨਮੋ ਸ਼ਿਵਾਏ, ਹਰਿ ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰਿ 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 ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ।
बोलो शंकर भगवान की जय, उमापति महादेव की जय, अचलेश्वर धाम की जय, तैंतीस करोड़ देवी देवताओं की जय, अपने अपने गुरु महाराज की जय, इच्छा पूर्ति महादेव की जय, पार्वती पते।
ਜੈ ਸ਼ੰਕਰ ਜੀ ਸਰ। ਸਰ ਅੱਜ ਸਰ ਅੱਜ ਹਰਿ ਮੰਦਰ ਅਰਬਨ ਸਟੇਟ ਬਟਾਲਾ ਵਿਖੇ ਸਾਵਨ ਦੇ ਅਖੀਰਲੇ ਸੋਮਵਾਰ ਭਗਵਾਨ ਭੋਲੇ ਸ਼ਿਵ ਸ਼ੰਕਰ ਦਾ ਆਸ਼ੀਰਵਾਦ ਲੈਣ ਲਈ ਤੇ ਨਤਮਸਤਕ ਹੋਏ ਹੋ, ਸਰ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼ੰਕਰ ਜੀ। ਅਹ ਹਰ ਚੀਜ਼ ਇਸ ਮੰਦਿਰ ਦੇ ਕਣ ਕਣ 'ਚ ਭਗਵਾਨ ਭੋਲੇਨਾਥ ਵਿਰਾਜਮਾਨ ਨੇ। ਅਸੀਂ ਉਸ ਵੇਲੇ ਦੀ ਗੱਲ ਯਾਦ ਕਰਨੇ ਆ ਕਿ ਜਿਸ ਵੇਲੇ ਅਸੀਂ ਇਸ ਮੰਦਿਰ ਹਾਲ ਦਾ ਨਿਰਮਾਣ ਕਰਨਾ ਸ਼ੁਰੂ ਕੀਤਾ ਸੀ, ਬਹੁਤ ਥੋੜ੍ਹੇ ਲੋਕ ਆਉਂਦੇ ਸੀ। ਭਗਵਾਨ ਸ਼ੰਕਰ ਦੀ ਐਸੀ ਕਿਰਪਾ ਹੋਈ ਕਿ ਅਸੀਂ ਇੱਕ ਬਹੁਤ ਵੱਡਾ ਹਾਲ, ਲਗਭਗ ਲਗਭਗ ਆਪਾਂ ਕਹਾਂਗੇ ਜਿਸ ਦੀ ਲੰਬਾਈ ਪਝੱਤਰ ਫੁੱਟ ਤੇ ਚੌੜਾਈ ਪਚਵੰਜਾ ਫੁੱਟ ਹੈ ਔਰ ਫੁੱਲੀ ਏਅਰ ਕੰਡੀਸ਼ਨ। ਇਸ ਲਈ ਉਸ ਹਾਲ ਦੇ ਵਿੱਚ ਤਕਰੀਬਨ ਅਸੀਂ ਛੇ ਏਸੀ ਲਗਾ ਚੁੱਕੇ ਹਾਂ, ਪੰਤਾਲੀ ਪੱਖੇ ਲੱਗ ਚੁੱਕੇ ਹਨ, ਸੌ ਤੋਂ ਵੱਧ ਕੰਸੀਲਡ ਲਾਈਟਾਂ ਹਨ, ਟੌਪਲਾਈਟਸ ਲਗਾ ਦਿੱਤੀਆਂ ਹਨ। ਯਾਨੀ ਕਿ ਐਸਾ ਹਾਲ ਬਣਾਇਆ ਹੈ, ਉਹ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਹੈ। ਉਸੇ ਆਸ਼ੀਰਵਾਦ ਆਸ਼ੀਰਵਾਦ ਦੀ ਉਮੀਦ 'ਚ ਸਾਡੇ ਨਾਲ ਬਹੁਤ ਸਾਰੀ ਸੰਗਤ ਜੁੜੀ ਹੈ। ਭਗਵਾਨ ਭੋਲੇਨਾਥ ਦੀ ਇਸ ਸੰਗਤ ਉੱਤੇ ਇੰਨੀ ਕਿਰਪਾ ਹੈ, ਦਿਨ ਬ ਦਿਨ ਇਸ ਮੰਦਿਰ ਦੇ ਨਾਲ ਲੋਕ ਜੁੜ ਰਹੇ ਹਨ। ਸਾਨੂੰ ਉਮੀਦ ਹੈ ਕਿ ਆਉਣ ਵਾਲਾ ਜਨਮ ਅਸ਼ਟਮੀ ਦਾ ਤਿਉਹਾਰ 'ਤੇ ਵੀ ਇੱਥੇ ਇੰਨਾ ਕੁ ਰਸ਼ ਹੁੰਦਾ ਹੈ ਕਿ ਬਹੁਤ ਲੰਬੀ ਲੰਬੀ ਲਾਈਨਾਂ ਲੱਗ ਜਾਂਦੀਆਂ ਹਨ। ਇਸ ਦਾ ਠਾਕੁਰ ਜੀ, ਭਗਵਾਨ ਭੋਲੇਨਾਥ ਸਭ ਇੱਕ ਹੀ ਰੂਪ ਹਨ। ਉਹਨਾਂ ਦੀ ਕਿਰਪਾ ਸਾਡੇ ਸਾਰਿਆਂ ਉੱਤੇ, ਇਸ ਮੰਦਿਰ 'ਚ ਆਉਣ ਵਾਲੇ ਹਰ ਭਗਤ ਉੱਤੇ, ਤੁਹਾਡੇ ਉੱਤੇ, ਮੀਡੀਆ ਵਾਲਿਆਂ ਉੱਤੇ, ਜਿਹੜੇ ਆਪਣਾ ਸਮੇਂ ਨਿਕਾਲ ਕੇ ਇਸ ਚੀਜ਼ ਨੂੰ ਕਵਰ ਕਰ ਰਹੇ ਨੇ। ਅਸੀਂ ਭਗਵਾਨ ਅੱਗੇ ਅਰਦਾਸ ਕਰਦੇ ਹਾਂ, ਭੋਲੇਨਾਥ ਅੱਗੇ, ਕਿ ਤੁਹਾਡੇ ਸਾਰੇ ਪਰਿਵਾਰਾਂ ਉੱਤੇ, ਇਸ ਮੰਦਿਰ ਨਾਲ ਜੁੜੇ ਹੋਏ ਹਰ ਭਗਤ ਉੱਤੇ ਆਪਣੀ ਕਿਰਪਾ ਦਇਆ ਦ੍ਰਿਸ਼ਟੀ ਬਣਾਏ ਰੱਖਣ, ਤਾਂ ਕਿ ਇਹ ਮੰਦਿਰ ਹੋਰ ਤਰੱਕੀ ਕਰੇ ਅਤੇ ਹੋਰ ਬਟਾਲੇ 'ਚ ਇਸ ਮੰਦਿਰ ਦਾ ਨਾਮ ਹੋਵੇ। ਜੈ ਸ਼ੰਕਰ ਜੀ।
ਸਰ, ਜ਼ਿਲ੍ਹਾ ਗੁਰਦਾਸਪੁਰ 'ਚ ਸਿਰਫ ਇੱਕ ਹੀ ਪੰਚਮੁਖੀ ਸ਼ਿਵਲਿੰਗ ਮੰਦਿਰ ਹੈ, ਜੋ ਕਿ ਸਿਰਫ ਹਰਿ ਮੰਦਰ ਅਰਬਨ ਸਟੇਟ ਬਟਾਲਾ 'ਚ ਹੈ। ਉਹਨਾਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਲੋਕ ਹਾਲੇ ਤੱਕ ਇੱਥੇ ਨਤਮਸਤਕ ਨਹੀਂ ਹੋਏ?
ਮੈਂ ਇਹ ਕਹਾਂਗਾ ਕਿ ਇੱਕ ਵਾਰੀ ਆ ਕੇ ਇਸ ਮੰਦਿਰ ਦੀ ਸ਼ਕਤੀ ਜਿਹੜੀ ਹੈ, ਇਸ ਮੰਦਿਰ ਦੇ ਅੰਦਰ ਜਿਹੜੀ ਐਸੀ ਇੱਕ ਫੋਰਸ ਹੈ, ਜਿਸ ਨੂੰ ਜਦੋਂ ਆਦਮੀ ਪਹਿਲੀ ਵਾਰੀ ਆਉਂਦਾ ਹੈ ਤਾਂ ਸਮਝ ਨਹੀਂ ਪਾਉਂਦਾ ਹੈ, ਪਰ ਜਿਵੇਂ ਜਿਵੇਂ ਉਹਦੇ ਉੱਤੇ ਇਸ ਮੰਦਿਰ ਨਾਲ ਲਗਾਵ ਜੁੜਦਾ ਹੈ, ਉਹਦੇ ਉੱਤੇ ਉਹ ਸ਼ਕਤੀ ਦਾ ਪ੍ਰਗਟਾਵਾ, ਉਹਦੇ ਉਹਦੀ ਉਹਦੀਆਂ ਮਨੋਕਾਮਨਾਵਾਂ ਜਿਸ ਤਰੀਕੇ ਨਾਲ ਪੂਰੀਆਂ ਹੋਣੀਆਂ ਸ਼ੁਰੂ ਹੁੰਦੀਆਂ ਹਨ, ਤੁਹਾਨੂੰ ਲੱਗਦਾ ਹੈ ਕਿ ਪੰਚਮੁਖੀ ਜਿਹੜਾ ਸ਼ਿਵਲਿੰਗ ਬਣਾਇਆ ਗਿਆ ਹੈ, ਵਾਕਈ ਕਿਸੇ ਨੇ ਕਿਹਾ ਹੈ ਕਿ ਬਹੁਤ ਰੇਅਰ ਹੁੰਦਾ ਹੈ ਅਤੇ ਜੇਕਰ ਇਸ 'ਤੇ ਦਰਸ਼ਨ ਹੋ ਜਾਂਦੇ ਹਨ ਅਤੇ ਅਸੀਂ ਸ਼ਰਧਾ ਦੇ ਨਾਲ ਇੱਥੇ ਆਪਾਂ ਜਲ ਚੜ੍ਹਾਉਂਦੇ ਹਾਂ, ਕੱਚੀ ਲੱਸੀ ਚੜ੍ਹਾਉਂਦੇ ਹਾਂ, ਤਾਂ ਭਗਵਾਨ ਭੋਲੇਨਾਥ ਆਪਣੀ ਜਿਹੜੀ ਹੈ ਦਇਆ ਬਣਾ ਕੇ ਰੱਖਦੇ ਆ। ਸੋ ਮੈਂ ਚਾਹਾਂਗਾ ਕਿ ਲੋਕ ਹੋਰ ਜੁੜਨ ਇਸ ਬਟਾਲੇ ਸ਼ਹਿਰ ਦੇ, ਜਿਹੜੇ ਨਹੀਂ ਆਏ ਨਤਮਸਤਕ ਹੋਣ ਵਾਸਤੇ, ਉਹ ਵੀ ਜੁੜਨ ਅਤੇ ਭਗਵਾਨ ਭੋਲੇਨਾਥ ਦਾ ਸਾਕਸ਼ਾਤ ਆਸ਼ੀਰਵਾਦ ਅਤੇ ਉਹਨਾਂ ਦੀ ਪ੍ਰੈਜ਼ੈਂਸ, ਮੌਜੂਦਗੀ ਜਿਹੜੀ ਇਸ ਮੰਦਿਰ ਦੇ ਹਰ ਕਣ ਕਣ 'ਚ ਹੈ, ਉਹਨੂੰ ਆ ਕੇ ਰਿਅਲਾਈਜ਼ ਕਰਨ। ਜੈ ਸ਼ੰਕਰ।
ਬੋਲ ਸੱਚੇ ਦਰਬਾਰ ਕੀ ਜੈ, ਉਮਾਪਤੀ ਮਹਾਦੇਵ ਕੀ ਜੈ।
आज सावन का आखिरी सोमवार और हर सोमवार की भांति इस सोमवार भी भगवान भोलेनाथ का विशेष श्रृंगार हुआ है। इस श्रृंगार में भी संगत ने बहुत अधिक से अधिक बढ़कर के योगदान दिया है। संगत आई है, सारी संगत को प्रसाद की व्यवस्था की गई है। इसी प्रकार संगत भगवान के दरबार में आए और उनकी मनोकामना पूरी होती रहे, यही हम भगवान भोलेनाथ से प्रार्थना करते हैं। भगवान भोलेनाथ से प्रार्थना करते हैं कि अगले वर्ष भी भगवान भोलेनाथ उन पर कृपा बनाए रखें, ताकि संगत की जो भी मनोकामना है, जो भी अरदास मिलती है, भगवान भोलेनाथ स्वीकार करके उनके पर कृपा करें। इस हफ्ते के बाद अगले शनिवार को श्री कृष्ण जन्माष्टमी है। श्री कृष्ण जन्माष्टमी पर भी इस मंदिर में विशेष प्रोग्राम, भगवान के कार्यक्रम होते हैं, लंगर की व्यवस्था की जाती है। और पिछले वर्ष तो हमने जो देखा है कि इतनी संगत थी कि संभालना बहुत कठिन हो गया था। फिर भी हम भगवान से प्रार्थना करते हैं कि उससे भी अधिक संगत बढ़ के बढ़ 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 करके आए और भगवान के जन्म का आनंद ले। बोल सच्चे दरबार की जय।
ਸ਼ੰਕਰ ਭਗਵਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਸ਼ਿਵ ਪਰਿਵਾਰ ਕੀ ਜੈ।
ਸਰ, ਅੱਜ ਸਾਵਨ ਦੇ ਅਖੀਰਲੇ ਸੋਮਵਾਰ ਵੀ ਹਰੀ ਮੰਦਰ ਅਰਬਨ ਸਟੇਟ ਵੱਲੋਂ ਵੀ ਬੜਾ ਹੀ ਧੂਮਧਾਮ ਨਾਲ ਜਿਹੜਾ ਕਿ ਇਹ ਸਾਵਨ ਦਾ ਮਹੀਨਾ ਮਨਾਇਆ ਗਿਆ ਹੈ, ਉਹਦੇ ਬਾਰੇ ਥੋੜ੍ਹਾ ਦੱਸੋ।
ਇਹ ਅੱਜ ਅਖੀਰਲਾ ਸੋਮਵਾਰ ਸੀ। ਪੂਰੀ ਸੰਗਤ ਵੱਲੋਂ, ਪੂਰੇ ਸ਼ਹਿਰ ਵਾਸੀਆਂ ਵੱਲੋਂ ਸਹਿਯੋਗ ਦੇ ਨਾਲ ਅੱਜ ਭਗਵਾਨ ਸ਼ੰਕਰ ਦਾ ਟੌਫੀ ਦਾ, ਬਿਸਕਿਟ ਦਾ, ਕਨਫੈਕਸ਼ਨਰੀ ਦੇ ਸਮਾਨ ਦਾ ਤੇ ਖੀਰ ਦਾ ਸ਼ਿੰਗਾਰ ਕੀਤਾ ਗਿਆ। ਹੁਣ ਜਿਹੜਾ ਸਾਡਾ ਅਗਲਾ ਜਨਮ ਅਸ਼ਟਮੀ ਤੇ ਸੋਲਾਂ ਤਰੀਕ ਨੂੰ ਅਟੁੱਟ ਲੰਗਰ ਲੱਗੇਗਾ, ਨਾਲ ਖੀਰ ਦਾ ਪ੍ਰਸ਼ਾਦ ਹੋਏਗਾ, ਨਾਲ ਭਗਵਾਨ ਸ਼ੰਕਰ ਦਾ ਮਠਾਈ ਦਾ ਸ਼ਿੰਗਾਰ ਹੋਏਗਾ।
ਸਰ, ਕਿੰਨੇ ਵਜੇ ਜਨਮ ਅਸ਼ਟਮੀ ਦਾ ਤਿਉਹਾਰ ਤੁਹਾਡਾ ਇੱਥੇ ਮਨਾਉਣਾ ਸ਼ੁਰੂ ਕੀਤਾ ਜਾਵੇਗਾ?
ਦੇਖੋ ਜੀ, ਜਨਮ ਅਸ਼ਟਮੀ ਦਾ ਦਿਨ ਸਵੇਰੇ ਸੂਰਜ ਉਦੇ ਤੋਂ ਲੈ ਕੇ ਰਾਤੀ ਕ੍ਰਿਸ਼ਨ ਜਨਮ ਤੱਕ ਉਹ ਸਮੇਂ ਹੈ।
ਜਿਹੜਾ ਇੱਥੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਗੁਣਗਾਨ ਕੀਤਾ ਜਾਏਗਾ, ਉਹ ਸ਼ਾਮ ਦੇ ਸਮੇਂ ਕੀਤਾ ਜਾਏਗਾ?
ਉਹ ਪਹਿਲੇ ਅ, ਭਜਨ ਮੰਡਲੀ ਦੇ ਦੁਆਰਾ ਕੀਤਾ ਜਾਏਗਾ। ਉਸ ਤੋਂ ਬਾਅਦ ਰਾਤ ਨੂੰ ਸਾਢੇ ਗਿਆਰਾਂ ਵਜੇ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਦੀ ਕਥਾ ਸੁਣਾਈ ਜਾਏਗੀ। ਉਸ ਤੋਂ ਬਾਅਦ ਮਹਾ ਆਰਤੀ ਹੋਏਗੀ, ਫਿਰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਉਤਸਵ ਮਨਾਇਆ ਜਾਏਗਾ।
ਬਟਾਲਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੂਰੇ ਹੁੰਮ ਹੁਮਾ ਕੇ ਸ਼ਹਿਰ ਵਾਸੀ ਜਨਮ ਅਸ਼ਟਮੀ ਦੇ ਹਰੀ ਮੰਦਰ ਅਰਬਨ ਸਟੇਟ ਬਟਾਲਾ 'ਚ ਆਉਣ ਦੀ ਕਿਰਪਾਲਤਾ ਕਰਨ। ਬੋਲੋ ਸ਼ੰਕਰ ਭਗਵਾਨ ਕੀ ਜੈ।